ਨਸ਼ਾ ਵੇਚਣ ਵਾਲਿਆਂ ਨੂੰ ਇਹ ਮੈਸੇਜ ਹੈ ਕਿ ਤੁਹਾਡੇ ਲਈ ਇੱਥੇ ਕੋਈ ਜਗ੍ਹਾ ਨਹੀਂ ਹੈਗੀ, ਜੇਲ੍ਹ ਦੇ ਵਿੱਚ ਜਗ੍ਹਾ। ਤੇ ਜਿਹੜੀਆਂ ਤੁਸੀਂ ਪ੍ਰਾਪਰਟੀਆਂ ਬਣਾਈਆਂ ਨੇ ਲੋਕਾਂ ਦਾ ਖੂਨ ਚੂਸ ਕੇ, ਪਰਿਵਾਰ ਖਤਮ ਕਰਕੇ ਜਿਹੜੀਆਂ ਪ੍ਰਾਪਰਟੀਆਂ ਬਣਾਈਆਂ ਨੇ, ਉਹ ਸਾਰੀਆਂ ਫਰੀਜ਼ ਹੋਣਗੀਆਂ। ਤੁਹਾਡੀ ਕੋਈ ਪ੍ਰਾਪਰਟੀ ਲਏਗਾ ਨਹੀਂ ਅੱਗੇ, ਉਹਨਾਂ ਦੀ ਕੋਈ ਪ੍ਰਾਪਰਟੀ ਅੱਗੇ ਠੇਕੇ ਤੇ ਨਹੀਂ ਚੜ੍ਹੇਗੀ। ਜਿਹੜੀਆਂ ਉਹਨਾਂ ਬੇਨਾਮੀਆਂ ਪ੍ਰਾਪਰਟੀਆਂ ਬਣਾਈਆਂ ਨੇ, ਉਹ ਵੀ ਸਾਰੀਆਂ ਫਰੀਜ਼ ਕਰਾਵਾਂਗੇ। ਇਹ ਨਸ਼ਾ ਸਮਗਲਰ ਜਿਹੜੇ ਹੈਗੇ ਨੇ ਜਾਂ ਨਸ਼ਾ ਵੇਚਣ ਵਾਲੇ, ਉਹਨਾਂ ਨੂੰ ਇਹੋ ਹੀ ਮੇਰੀ ਜਿਹੜਾ ਮੈਸੇਜ ਤੁਹਾਡੇ ਰਾਹੀਂ ਪਹੁੰਚਣਾ ਚਾਹੀਦਾ ਹੈ, ਤਾਂ ਕਿ ਉਹ ਆਪਣੀ ਇਹ ਮਾੜੀ ਹਰਕਤ ਛੱਡ ਕੇ ਸਹੀ ਰਾਹ ਲੱਗ ਜਾਣ। ਉਹਨਾਂ ਨੂੰ ਸੁਨੇਹਾ ਇਹ ਦੇਵਾਂਗੇ ਕਿ ਆਪਣੇ ਸਰੀਰ ਦੇ ਰਿਸ਼ਟ ਪੁਸ਼ਟ ਹੋਣ, ਸਿਹਤ ਬਣਾਉਣ, ਖੁਰਾਕਾਂ ਖਾਣ। ਜਿੱਥੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਆ ਰਹੀ ਹੈ, ਉਸ ਭਰਤੀ ਦੇ ਵਿੱਚ ਉਹ ਟੈਸਟ ਪਾਸ ਕਰਨ, ਸਾਡੀ ਫੌਜ ਦੇ ਵਿੱਚ ਭਰਤੀ ਹੋਣ। ਜਿਵੇਂ ਸਾਡੇ ਪੰਜਾਬ ਦੇ ਯੋਧਿਆਂ ਦਾ, ਸਾਡੇ ਨੌਜਵਾਨਾਂ ਦਾ ਪਹਿਲਾਂ ਨਾਂ ਹੁੰਦਾ ਸੀ ਦੇਸ਼ ਦੀ ਆਜ਼ਾਦੀ ਲਈ, ਤੇ ਸਾਡੀਆਂ ਫੌਜਾਂ ਦੇ ਵਿੱਚ ਭਰਤੀ ਹੋ ਗਏ। ਉਹ ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਉਸ ਤਰ੍ਹਾਂ ਦੇ ਆਪਣੇ ਸਰੀਰ ਬਣਾਓ ਤਾਂ ਕਿ ਪੰਜਾਬੀਆਂ ਦੀ ਆਨ, ਮਾਨ, ਸ਼ਾਨ ਨਾਲ ਜਿਹੜਾ ਪੰਜਾਬ ਦਾ ਨਾਂ ਜਿਹੜਾ ਉੱਚਾ ਹੋਵੇ ਤੇ ਅਸੀਂ ਇਹਨੂੰ ਰੰਗੀਲਾ ਪੰਜਾਬ ਬਣਾਈਏ। ਜਿਹੜੀਆਂ ਅਸੀਂ ਕਮੇਟੀਆਂ ਬਣਾਈਆਂ ਨੇ, ਸਾਡੇ SHO ਪੱਧਰ ਤੱਕ, ਸਾਡੇ DSP ਪੱਧਰ ਤੱਕ, ਈਵਨ ਕਿ SSP ਪੱਧਰ ਤੱਕ ਵੀ ਜਾ ਕੇ ਇਸੇ ਤਰੀਕਾ ਦੇ ਸੈਮੀਨਾਰ ਕਰਾਏ ਜਾਣਗੇ, ਮੀਟਿੰਗਾਂ ਕੀਤੀਆਂ ਜਾਣਗੀਆਂ। ਤੁਹਾਨੂੰ ਯਾਦ ਹੋਏਗਾ, ਸਭ ਤੋਂ ਪਹਿਲਾਂ ਅਸੀਂ ਸੰਗਰੂਰ ਦੇ ਵਿੱਚ ਸਿਵਲ ਪ੍ਰਸ਼ਾਸਨ ਨੂੰ, ਪੁਲਿਸ ਨੂੰ ਨਾਲ ਲੈ ਕੇ, ਹਰ ਇੱਕ ਪੋਲੀਟੀਕਲ ਪਾਰਟੀਆਂ ਦੇ ਬੰਦਿਆਂ ਨੂੰ ਨਾਲ ਲੈ ਕੇ, ਸਮਾਜ ਸੇਵੀ ਬੰਦਿਆਂ ਨੂੰ ਨਾਲ ਲੈ ਕੇ ਅਸੀਂ ਸੰਗਰੂਰ ਦੇ ਵਿੱਚ ਮੀਟਿੰਗ ਕੀਤੀ ਸੀ। ਇੱਥੋਂ ਦੀ ਸ਼ੁਰੂਆਤ ਕੀਤੀ ਹੈ ਔਰ ਸੰਗਰੂਰ ਦੇ ਤਕਰੀਬ SSP ਸਾਹਿਬ ਨੇ ਮੈਨੂੰ ਦੱਸਿਆ ਹੈ ਕਿ ਅਸੀਂ ਸਾਰੇ ਹੀ ਪਿੰਡਾਂ ਦੇ ਵਿੱਚ ਜਿਹੜੀਆਂ ਕਮੇਟੀਆਂ ਬਣਾ ਲਈਆਂ ਨੇ ਔਰ ਉਹ ਕਮੇਟੀਆਂ ਇਸੇ ਤਰੀਕੇ ਹੀ ਜਿਵੇਂ ਅੱਜ ਸੈਮੀਨਾਰ ਦੇ ਵਿੱਚ ਗਾਈਡ ਕੀਤਾ ਗਿਆ, ਉਹ ਕਮੇਟੀਆਂ ਵੀ ਪਿੰਡਾਂ ਦੇ ਵਿੱਚ ਸਾਡੇ ਪੁਲਿਸ ਅਫਸਰ ਨਾਲ ਜਾ ਕੇ ਪਬਲਿਕ ਨੂੰ ਗਾਈਡ ਕਰਨ।